ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਇੱਕ ਤਿੰਨ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਮਰੀਕਾ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ। ਇੱਕ ਤੇ ਵੈਨਜ਼ੂਏਲਾ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਉੱਥੋਂ ਦੇ ਰਾਸ਼ਟਰਪਤੀ ਨੂੰ ਲਿਆਂਦਾ ਗਿਆ, ਹੁਣ ਇੱਕ ਜਿਹੜੀ ਖਬਰ ਜਿਹੜੀ ਹੈ ਕਾਫੀ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਕਿ ਜਿਹੜੀ ਗੋਲੀ ਮਾਰੀ ਗਈ ਹੈ ਆਈਸ ਦੇ ਵੱਲੋਂ ਇੱਕ ਔਰਤ ਨੂੰ, ਉਹਦੀ ਨਿਖੇਧੀ ਚਾਰੇ ਪਾਸੇ ਹੋ ਰਹੀ ਹੈ, ਪ੍ਰੋਟੈਸਟ ਹੋ ਰਹੇ ਨੇ, ਪਰ ਇਸ ਤੋਂ ਇਲਾਵਾ ਫਿਰ ਵੀ ਆਈਸ ਵਾਲੇ ਜਿਹੜੇ ਨੇ ਉਹ ਛਾਪੇਮਾਰੀਆਂ ਤੋਂ ਪਿੱਛੇ ਨਹੀਂ ਹਟ ਰਹੇ, ਵੱਖ-ਵੱਖ ਜਗ੍ਹਾਵਾਂ ਤੇ ਛਾਪੇਮਾਰੀਆਂ ਕਰ ਰਹੇ ਨੇ ਔਰ ਵੱਖ-ਵੱਖ ਜਿਹੜੇ ਗਵਰਨਰ ਹੈਗੇ ਨੇ ਸਟੇਟਸ ਦੇ, ਉਹਨਾਂ ਨੂੰ ਕਹਿ ਰਹੇ ਨੇ ਕਿ ਬਾਈ ਜੀ, ਤਿਆਰੀ ਤੁਸੀਂ ਵੀ ਕਰ ਲਓ, ਅਸੀਂ ਤੁਹਾਡੀ ਸਟੇਟ ਦੇ ਵਿੱਚ ਵੀ ਇਸੇ ਪ੍ਰਕਾਰ ਦੀਆਂ ਗਤੀਵਿਧੀਆਂ ਕਰਾਂਗੇ।
ਆ ਬਿਲਕੁਲ ਚੰਦ ਸਾਹਿਬ, ਇਹ ਖਬਰ ਜਿਹੜੀ ਹੈ ਇਸ ਟਾਈਮ ਹਾਟ ਨਿਊਜ਼ ਜਿਹੜੀ ਬਣੀ ਹੋਈ ਹੈ ਪੂਰੇ ਅਮਰੀਕਾ ਦੇ ਵਿੱਚ। ਮਿਨੀਐਪੋਲਿਸ ਵਿੱਚ ਜਿਹੜਾ ਵੱਡਾ ਆਪਰੇਸ਼ਨ ਆਈਸ ਦਾ ਜੁਆਇੰਟ ਆਪਰੇਸ਼ਨ ਚੱਲਦਾ ਪਿਆ, ਆਈਸ ਜਿਹੜੀ ਹੈਗੇ ਆ ਉਹ ਫੈਡਰਲ ਏਜੰਟ ਤੇ ਇਮੀਗ੍ਰੇਸ਼ਨ ਵਿਭਾਗ ਤੇ ਜਿਹੜੇ ਉਹ ਹੋਰ ਅਦਾਰੇ ਹੈਗੇ ਆ, ਉਹ ਸਾਰੇ ਰਲ ਕੇ ਇੱਕ ਬਹੁਤ ਵੱਡਾ ਆਪਰੇਸ਼ਨ ਚਲਾ ਰਹੇ ਹੈਗੇ ਮਿਨੀਐਪੋਲਿਸ ਵਿੱਚ। ਤੇ ਬੀਤੇ ਕੁਛ ਦਿਨ ਪਹਿਲਾਂ ਜਿਹੜਾ ਹੈਗਾ ਆ ਬਹੁਤ ਵੱਡੀ ਉੱਥੇ ਇੱਕ ਘਟਨਾ ਵਾਪਰਦੀ ਹੈ। ਆਈਸ ਏਜੰਟ ਵੱਲੋਂ ਇੱਕ ਅਮਰੀਕਨ ਔਰਤ ਨੂੰ ਜਿਹੜਾ ਆ ਉਹ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ ਤੇ ਜਿਹੜੇ ਹਾਲਾਤ ਨੇ ਉਹ ਬੜੇ ਤਣਾਅਪੂਰਨ ਉੱਥੇ ਬਣ ਜਾਂਦੇ ਆ। ਜਿਸ ਔਰਤ ਨੂੰ ਗੋਲੀ ਮਾਰੀ ਗਈ ਹੈ ਉਸ ਦੀ ਪਛਾਣ ਰੇਨੇ ਨਿਕੋਲ ਗੁੱਡਸ ਉਹਦੇ ਵਜੋਂ ਹੋਈ ਹੈਗੀ ਆ। ਸੈਂਤੀ ਸਾਲਾਂ ਦੀ ਉਹ ਅਮਰੀਕਨ ਔਰਤ ਹੈ। ਜਿਹੜੀ ਵੀਡੀਓ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ। ਉਸ ਤੋਂ ਇਲਾਵਾ ਜਿਹੜੇ ਹੋਰ ਐਂਗਲਸ ਤੋਂ ਵੀ ਕਾਫੀ ਵੀਡੀਓ ਸਾਹਮਣੇ ਆਈਆਂ, ਕਿਉਂ ਗੋਲੀ ਮਾਰੀ, ਕਿਹਨੇ ਮਾਰੀ, ਉਹ ਵੀ ਸਾਰਾ ਕੁਝ ਸਾਹਮਣੇ ਆ ਗਿਆ ਕਿ ਇੱਕ ਔਰਤ ਜਿਹੜੀ ਹੈ ਉਹ ਰੋਡ ਨੂੰ ਬਲੌਕ ਕਰ ਦਿੰਦੀ ਹੈ ਕਿ ਉਹ ਵੀ ਇੱਕ ਪ੍ਰੋਟੈਸਟ ਦੇ ਵਜੋਂ ਕਿ ਆਈਸ ਵਾਲੇ ਜਿਹੜੇ ਹੈਗੇ ਆ ਇਹ ਗਲਤ ਕੰਮ ਕਰਦੇ ਪਏ ਆ, ਸਾਨੂੰ ਲੋਕਾਂ ਨੂੰ ਡਰਾ ਰਹੇ ਆ ਜਿਹੜੇ ਅਸੀਂ ਅਮਰੀਕਨ ਲੋਕ ਹਾਂ। ਤੇ ਉਹਦੇ ਨਾਲ ਕੀ ਹੁੰਦਾ ਆ ਕਿ ਜਿਹੜੇ ਆਈਸ ਵਾਲੇ ਉਹਨੂੰ ਅਪਰੋਚ ਕਰਦੇ ਆ, ਉਹਨੂੰ ਕੁਛ ਉਹਨੂੰ ਫੜਨਾ ਚਾਹੁੰਦੇ ਆ ਜਾਂ ਉਹਨੂੰ ਡਰਾਉਣਾ ਚਾਹੁੰਦੇ ਆ, ਤੇ ਉਹ ਆਪਣੀ ਗੱਡੀ ਜਿਹੜੀ ਹੈਗੀ ਆ ਉੱਥੋਂ ਮੂਵ ਅਪ ਕਰਨਾ ਚਾਹੁੰਦੀ ਆ, ਅੱਗੇ ਜਾਣਾ ਚਾਹੁੰਦੀ ਆ। ਇੱਕ ਆਈਸ ਵਾਲਾ ਅੱਗੇ ਖੜਾ ਹੁੰਦਾ ਤੇ ਉਹ ਜਿਹੜਾ ਅੱਗੇ ਬਿਲਕੁਲ ਲਾਗੇ ਖੜਾ ਹੁੰਦਾ, ਉਸ ਨੇ ਜਦੋਂ ਗੱਡੀ ਮੂਵ ਕਰਦੀ ਆ ਤੇ ਉਹ ਸਿੱਧੀਆਂ ਗੋਲੀਆਂ ਜਿਹੜੀਆਂ ਜਿਹੜੀ ਰੇਨੇ ਨਿਕੋਲਸ ਗੁੱਡ ਹੈਗੀ ਆ ਉਹਦੇ ਸਾਹਮਣੇ ਚਿਹਰੇ ਤੇ ਵੱਜਦੀਆਂ ਤੇ ਜਦੋਂ ਗੋਲੀ ਵੱਜਦੀ ਆ ਤੇ ਉਹਦੀ ਡੈਥ ਹੋ ਜਾਂਦੀ ਆ ਤੇ ਉਹ ਗੱਡੀ ਜਿਹੜੀ ਆ ਆਲਰੇਡੀ ਮੂਵਿੰਗ ਪੋਜੀਸ਼ਨ ਵਿੱਚ ਹੁੰਦੀ ਆ ਤੇ ਅੱਗੇ ਜਾ ਕੇ ਹੋਰ ਗੱਡੀਆਂ 'ਚ ਵੱਜ ਜਾਂਦੀ ਆ।
ਉਸ ਤੋਂ ਬਾਅਦ ਬੜਾ ਵੱਡਾ ਇੱਕ ਉੱਥੇ ਤਣਾਅ ਪੈਦਾ ਹੋ ਜਾਂਦਾ। ਲੋਕ ਪ੍ਰੋਟੈਸਟ ਪਹਿਲਾਂ ਹੀ ਕਰ ਰਹੇ ਸੀਗੇ, ਫਿਰ ਇਹ ਖਬਰਾਂ ਜਿਹੜੀਆਂ ਪੂਰੇ ਸ਼ਹਿਰ ਵਿੱਚ ਅੱਗ ਵਾਂਗੂ ਫੈਲ ਗਈਆਂ, ਲੋਕ ਉੱਥੇ ਇਕੱਠੇ ਹੋਣਾ ਸ਼ੁਰੂ ਹੋ ਗਏ। ਫਿਰ ਵੱਖ-ਵੱਖ ਮੀਡੀਆ ਅਦਾਰਿਆਂ ਦੇ ਉੱਤੇ ਇਹ ਖਬਰਾਂ ਫੈਲੀਆਂ। ਫਿਰ ਜਿਹੜੇ ਕ੍ਰਿਸਟੀ ਨਿਓਮ ਨੇ ਉਹਨਾਂ ਨੇ ਇੱਕ ਖਬਰ ਦੇ ਦਿੱਤੀ, ਕਹਿੰਦੇ ਜੀ ਇਹ ਜਿਹੜੇ ਲੋਕ ਸੀਗੇ ਇਹ ਆਈਸ ਨੂੰ ਟੈਰੋਰਾਈਜ਼ ਕਰ ਰਹੇ ਸੀਗੇ, ਇਸ ਕਰਕੇ ਉਹਨਾਂ ਨੇ ਆਪਣੇ ਬਚਾਅ ਪੱਖ ਵਿੱਚ ਗੋਲੀ ਚਲਾਈ ਹੈ। ਉਹਦੇ ਨਾਲ ਹੋਰ ਜ਼ਿਆਦਾ ਮਾਹੌਲ ਜਿਹੜਾ ਖਰਾਬ ਹੋ ਗਿਆ। ਮਿਨੀਐਪੋਲਿਸ ਦੇ ਜਿਹੜੇ ਮੇਅਰ ਹੈਗੇ ਆ ਉਹਨਾਂ ਨੇ ਤੇ ਲੋਕਾਂ ਨੇ ਪ੍ਰੋਟੈਸਟ ਕਰਕੇ ਆਈਸ ਨੂੰ ਸ਼ਹਿਰੋਂ ਬਾਹਰ ਜਾਣ ਕਰਨ ਲਈ ਮੰਗ ਕਰ ਦਿੱਤੀ, ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ। ਜਿਹੜੇ ਕਾਫੀ ਉੱਥੇ ਇਸ ਟਾਈਮ ਟੈਂਸ ਵਾਲੀ ਸਿਟੀ ਬਣੀ ਹੋਈ ਹੈ, ਦੋ ਦਿਨ ਤੋਂ ਬਹੁਤ ਵੱਡੇ ਉੱਥੇ ਪ੍ਰੋਟੈਸਟ ਚੱਲਦੇ ਪਏ ਆ। ਕੱਲ ਸੈਕਰਾਮੈਂਟੋ ਡਾਊਨਟਾਊਨ ਦੇ ਵਿੱਚ ਵੀ ਇਸੇ ਚੀਜ਼ ਦੇ ਉੱਪਰ ਇੱਕ ਬੜਾ ਵੱਡਾ ਮਾਰਚ ਕੀਤਾ ਗਿਆ, ਇੱਥੇ ਗਿਆ ਪ੍ਰੋਟੈਸਟ ਕੀਤਾ ਗਿਆ। ਇਮੀਗ੍ਰੇਸ਼ਨ ਆਈਸ ਵਿਭਾਗ ਜਿਹੜਾ ਹੈਗਾ ਆ ਉਹ ਹਜੇ ਵੀ ਇਸ ਚੀਜ਼ ਤੋਂ ਪਿੱਛੇ ਨਹੀਂ ਹਟਦਾ ਪਿਆ, ਉੱਥੇ ਗ੍ਰਿਫਤਾਰੀਆਂ ਜਾਰੀ ਹੈਗੀਆਂ। ਵੱਡੇ ਪੱਧਰ ਤੇ ਆਈਸ ਦਾ ਕਹਿਣਾ ਹੈਗਾ ਆ, ਉਹਨਾਂ ਦੇ ਕ੍ਰਿਸਟੀ ਨਿਓਮ ਦਾ ਕਹਿਣਾ ਹੈਗਾ ਆ ਕਿ ਦੇਖੋ ਜੀ ਉੱਥੇ ਜਿਹੜੇ ਕ੍ਰਿਮੀਨਲ ਲੋਕ ਆ ਅਸੀਂ ਉਹ ਫੜੇ ਆ, ਸੈਕਸ ਆਫੈਂਡਰ ਫੜੇ ਆ, ਜਿਹੜੇ ਲੋਕ ਵੈਲਫੇਅਰ ਦੇ ਵਿੱਚ ਧਾਂਦਲੀਆਂ ਕਰਦੇ ਪਏ ਆ ਉਹਨਾਂ ਨੂੰ ਫੜਿਆ ਹੈਗਾ, ਜਿਹੜੇ ਜਿਨ੍ਹਾਂ ਲੋਕਾਂ ਨੇ ਮਰਡਰ ਕੀਤਾ ਹੈਗਾ ਆ, ਜਿਹੜੇ ਕਿਲਰ ਹੈਗੇ ਆ ਅਸੀਂ ਉਹਨਾਂ ਨੂੰ ਫੜ ਰਹੇ ਆ। ਪਰ ਦੂਜੇ ਪਾਸੇ ਉੱਥੇ ਦੇ ਜਿਹੜੀ ਵੀਡੀਓ ਸਾਹਮਣੇ ਆ ਰਹੀਆਂ, ਫੁਟੇਜ ਸਾਹਮਣੇ ਆ ਰਹੀਆਂ, ਉਹ ਬਹੁਤ ਡਰਾਉਣੀਆਂ ਹੈਗੀਆਂ। ਕਿਸ ਤਰੀਕੇ ਦੇ ਉੱਥੇ ਇਸ ਟਾਈਮ ਪ੍ਰੋਟੈਸਟ ਚੱਲਦੇ ਪਏ ਆ, ਪੂਰਾ ਸ਼ਹਿਰ ਜਿਹੜਾ ਜਿਸ ਹਾਲਾਤ ਜਿਹੜੇ ਸ਼ਿਕਾਗੋ ਵਿੱਚ ਬਣੇ ਸੀ ਉਹਦੇ ਤੋਂ ਵੀ ਬਦਤਰ ਜਿਹੜੇ ਹਾਲਾਤ ਉਸ ਟਾਈਮ ਮਿਨੀਐਪੋਲਿਸ ਦੇ ਬਣੇ ਹੋਏ ਆ।
ਇੱਕ ਜੇ ਇੱਕ ਚੁਗਾਵਾਂ ਸਾਹਿਬ, ਇੱਕ ਪਾਸੇ ਤਾਂ ਪ੍ਰੋਟੈਸਟ ਚੱਲ ਰਹੇ ਨੇ, ਦੂਜੇ ਪਾਸੇ ਆਈਸ ਵਾਲੇ ਕਹਿ ਰਹੇ ਨੇ ਅਸੀਂ ਵੱਖ-ਵੱਖ ਸੂਬਿਆਂ ਦੇ ਵਿੱਚ ਛਾਪੇਮਾਰੀ ਨੂੰ ਵਧਾਵਾਂਗੇ। ਇਹ ਦੋਵੇਂ ਪੱਖ ਹੀ ਚੱਲ ਰਹੇ ਆ ਜੀ।
ਆ ਬਿਲਕੁਲ, ਜਿਸ ਤਰ੍ਹਾਂ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਕ੍ਰਿਸਟੀ ਨਿਓਮ ਜਿਹੜੇ ਸੈਕਟਰੀ ਹੈਗੇ ਆ ਆਈਸ ਦੇ, ਉਹਨਾਂ ਨੂੰ ਪੁੱਛਿਆ ਕਿ ਦੇਖੋ ਜੀ ਗਵਰਨਰ ਨਿਊਸਮ ਕਹਿੰਦੇ ਆ ਅਸੀਂ ਰੈਡੀ ਆ, ਆ ਜਾਓ ਤੁਸੀਂ ਜੋ ਕਰਨਾ ਕਰ ਲਓ। ਤੇ ਉਹਨਾਂ ਨੇ ਕਿਹਾ ਠੀਕ ਹੈ ਗਵਰਨਰ ਨਿਊਸਮ ਹੋ ਜਾ ਰੈਡੀ, ਅਸੀਂ ਆ ਰਹੇ ਹਾਂ। ਕਹਿੰਦੇ ਅਸੀਂ ਕੈਲੀਫੋਰਨੀਆ ਵਿੱਚ ਵੀ ਇੱਕ ਬਹੁਤ ਵੱਡਾ ਆਪਰੇਸ਼ਨ ਚਲਾ ਰਹੇ ਹਾਂ ਤੇ ਕਾਫੀ ਵੱਡੇ ਪੱਧਰ ਤੇ ਜਿਹੜੇ ਹੈਗੇ ਆ ਨਵੇਂ ਜਿਹੜੇ ਆਈਸ ਦਸਤੇ ਆ ਉਹ ਰੈਡੀ ਹੋ ਗਏ ਆ। ਕਹਿੰਦੇ ਅਸੀਂ ਆ ਰਹੇ ਹਾਂ, ਵੱਡੇ ਪੱਧਰ ਤੇ ਅਸੀਂ ਕੈਲੀਫੋਰਨੀਆ ਵਿੱਚ ਵੀ ਕਾਰਵਾਈ ਕਰਾਂਗੇ ਤੇ ਹੋਰ ਸਟੇਟਾਂ ਵਿੱਚ ਵੀ ਕਾਰਵਾਈ ਕਰਾਂਗੇ। ਤੁਹਾਨੂੰ ਯਾਦ ਕਰਵਾ ਦਈਏ ਕਿ ਮਿਨੀਐਪੋਲਿਸ ਮਿਨੀਸੋਟਾ ਵਿੱਚ ਇਹ ਕਿਉਂ ਕੀਤਾ ਗਿਆ। ਉੱਥੇ ਕਾਫੀ ਦਿਨਾਂ ਤੋਂ ਕੁਝ ਉੱਥੇ ਜਿਹੜੇ ਵਲੌਗਰ ਹੈਗੇ ਸੀ, ਯੂਟਿਊਬਰ ਹੈਗੇ ਸੀਗੇ, ਉਹ ਗੋਰੇ ਲੋਕ ਹੀ ਸੀਗੇ, ਉਹ ਵੀਡੀਓ ਉੱਥੇ ਬਣਾ ਬਣਾ ਪਾ ਰਹੇ ਸੀਗੇ ਕਿ ਆਹ ਵੇਖੋ ਜੀ ਇੱਥੇ ਡੇ ਕੇਅਰ ਖੁੱਲੇ ਆ, ਸੌ ਡੇਢ ਸੌ ਬੰਦੇ ਦਾ, ਪੰਜ ਸੌ ਬੰਦੇ ਦਾ ਇਹ ਦੱਸਿਆ ਹੋਇਆ, ਪਰ ਇੱਥੇ ਦਸ ਬੰਦੇ ਵੀ ਨਹੀਂ ਆ ਰਹੇ। ਇਹ ਵੈਲਫੇਅਰ ਜਿਹੜੀ ਹੈ ਸਟੇਟ ਦੀ, ਫੈਡਰਲ ਦੀ, ਸਾਰੀ ਇਹ ਲਈ ਜਾ ਰਹੀ ਹੈਗੀ ਆ। ਵੱਡੇ ਪੱਧਰ ਤੇ ਧਾਂਦਲੀਆਂ ਹੋ ਰਹੀਆਂ, ਗ੍ਰੀਨ ਕਾਰਡ ਜਿਹੜੇ ਆ ਉਹਨਾਂ ਦਾ ਬੜਾ ਮਿਸਯੂਜ਼ ਹੋ ਰਿਹਾ, ਦੋ ਦੋ ਤਿੰਨ ਤਿੰਨ ਵਿਆਹ ਕਰਵਾ ਕੇ ਲੋਕ ਇੱਕ ਦੂਜੇ ਨੂੰ ਪੱਕੇ ਕਰਾਈ ਜਾ ਰਹੇ ਆ।
ਇਹ ਬੜੀਆਂ ਵੱਡੀਆਂ ਗੱਲਾਂ ਉੱਥੇ ਚਰਚਾ ਵਿੱਚ ਸੀਗੀਆਂ। ਫਿਰ ਜਿਹੜੇ ਕ੍ਰਿਮੀਨਲ ਲੋਕ ਹੈਗੇ ਆ ਉਹ ਇੱਥੇ ਰਾਜ ਕਰਦੇ ਪਏ ਆ ਤੇ ਸਟੇਟ ਦੇ ਵਿੱਚ ਸਟਰੀਟਾਂ ਦਾ ਹਾਲ ਇਹ ਹੋ ਗਿਆ ਕਿ ਕੋਈ ਆਮ ਬੰਦਾ ਡਰਦਾ ਆ ਰਾਤ ਨੂੰ ਜਾਣੋ, ਕਿਉਂਕਿ ਉੱਥੇ ਆਮ ਲੋਕ ਜਿਹੜੇ ਸੋਮਾਲੀਅਨ ਕਮਿਊਨਿਟੀ ਨੂੰ ਬਹੁਤ ਵੱਡਾ ਟਾਰਗੇਟ ਕੀਤਾ ਜਾ ਰਿਹਾ ਕਿ ਜਿਹੜੇ ਸੋਮਾਲੀਅਨ ਲੋਕ ਹੈਗੇ ਆ ਉਹ ਟੈਰੋਰਾਈਜ਼ ਕਰ ਰਹੇ ਹੈਗੇ ਆ, ਇਸ ਸਟੇਟ ਨੂੰ ਲੁੱਟ ਰਹੇ ਆ, ਤੇ ਜਿਹੜੇ ਉੱਥੇ ਦੇ ਅਫੀਸ਼ੀਅਲ ਹੈਗੇ ਆ, ਚਾਹੇ ਮੇਅਰ ਹੈ, ਚਾਹੇ ਉਹ ਕਾਂਗਰਸਮੈਨ ਹੈਗਾ, ਚਾਹੇ ਉਹ ਜਿਹੜੇ ਵੀ ਹੈਗੇ ਆ, ਉਹ ਸਾਰੇ ਕਹਿੰਦੇ ਜੀ ਨਾਲ ਰਲੇ ਹੋਏ ਆ, ਇਸ ਕਰਕੇ ਅਸੀਂ ਸਟੇਟ ਨੂੰ ਕਲੀਨ ਆਊਟ ਕਰਨਾ ਚਾਹੁੰਦੇ ਆ, ਸਾਫ਼ ਕਰਨਾ ਚਾਹੁੰਦੇ ਆ। ਉਧਰ ਜੇ ਆਪਾਂ ਗੱਲ ਕਰੀਏ ਤੇ ਇਸ ਟਾਈਮ ਜਿਹੜਾ ਇਮੀਗ੍ਰੇਸ਼ਨ ਵਿਭਾਗ ਹੈਗਾ ਜਾਂ ਆਈਸ ਵਿਭਾਗ ਹੈਗਾ, ਉਹ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ ਪਏ, ਚਾਹੇ ਜੋ ਮਰਜ਼ੀ ਹੋਈ ਜਾ ਰਿਹਾ, ਪ੍ਰੋਟੈਸਟ ਹੋਈ ਜਾ ਰਿਹਾ। ਹਾਲ ਹੀ ਵਿੱਚ ਕੱਲ ਤਕਰੀਬਨ ਬਿਲੀਅਨਸ ਆਫ ਡਾਲਰ ਜਿਹੜੇ ਆ ਉਹ ਇਮੀਗ੍ਰੇਸ਼ਨ ਵਾਸਤੇ, ਆਈਸ ਵਾਸਤੇ ਟਰੰਪ ਪ੍ਰਸ਼ਾਸਨ ਵੱਲੋਂ ਰਿਲੀਜ਼ ਕਰ ਦਿੱਤੇ ਗਏ ਆ। ਇਹਦਾ ਸਿੱਧਾ ਸਿੱਧਾ ਕਾਰਨ ਇਹ ਹੈ ਕਿ ਆਈਸ ਨੂੰ ਹੋਰ ਪਾਵਰ ਦਿੱਤੀ ਜਾ ਰਹੀ ਹੈ, ਹੋਰ ਬੰਦੇ ਭਰਤੀ ਕੀਤੇ ਜਾ ਰਹੇ ਆ, ਬਹੁਤ ਵੱਡਾ ਖਰਚਾ ਜਿਹੜਾ ਇਮੀਗ੍ਰੇਸ਼ਨ ਉੱਪਰ ਕੀਤਾ ਜਾ ਰਿਹਾ, ਬਾਰਡਰ ਸਿਕਿਉਰਿਟੀ ਉੱਪਰ ਕੀਤਾ ਜਾ ਰਿਹਾ। ਇਸ ਵੇਲੇ ਇੰਨਾ ਕੁ ਜ਼ਿਆਦਾ ਹਾਹਾਕਾਰ ਮੱਚੀ ਹੋਈ ਹੈ ਕਿ ਉਹ ਲੋਕ ਵੀ ਕਈ ਵੀਡੀਓ ਬਣਾ ਬਣਾ ਕੇ ਪਾ ਰਹੇ ਹੈ, ਆਈਸ ਵਾਲਿਆਂ ਨੂੰ ਪੁੱਛ ਰਹੇ ਆ ਕਿ ਜਿਸ ਤਰੀਕੇ ਨਾਲ ਤੁਸੀਂ ਸਾਨੂੰ ਡਰਾ ਰਹੇ ਆ, ਕਿ ਅਸੀਂ ਜਰਮਨ ਵਿੱਚ ਰਹਿ ਰਹੇ ਹਾਂ? Are we in Germany? Are we under dictatorship? This and that. ਬਹੁਤ ਕੁਛ ਇਹੋ ਜਿਹੀਆਂ ਗੱਲਾਂ ਹੋ ਰਹੀਆਂ, ਪਰ ਆਈਸ ਵਾਲੇ ਜਿਹੜੇ ਉਹ ਟਸ ਤੋਂ ਮਸ ਨਹੀਂ ਹੋ ਰਹੇ। ਮਿਨੀਐਪੋਲਿਸ ਮਿਨੀਸੋਟਾ ਦੇ ਵਿੱਚ ਇਸ ਟਾਈਮ ਹਾਲਾਤ ਬੜੇ ਟੈਂਸ ਵਿੱਚ ਬਣੇ ਹੋਏ ਆ। ਇੱਕ ਪਾਸੇ local government, local police, local authorities, mayor ਤੇ ਲੋਕ ਜਿਹੜੇ ਆ ਉਹ ਅੱਗੇ ਖੜੇ ਹੋਏ ਆ, ਦੂਸਰੇ ਪਾਸੇ ਇਮੀਗ੍ਰੇਸ਼ਨ, ਆਈਸ ਤੇ ਬਾਰਡਰ ਸਿਕਿਉਰਿਟੀ ਫੋਰਸ ਤੇ ਜਿਹੜੇ ਹੈਗੇ ਆ ਨੈਸ਼ਨਲ ਗਾਰਡ ਜਿਹੜੇ ਆ ਉਹ ਖੜੇ ਹੋਏ ਆ। ਸੋ ਆਪਣਿਆਂ ਲੋਕਾਂ ਦੇ ਹੱਥੋਂ ਆਪਣੇ ਲੋਕ ਹੀ ਮਾਰੇ ਜਾ ਰਹੇ ਆ ਜਾਂ ਕੁੱਟੇ ਜਾ ਰਹੇ ਆ ਜਾਂ ਟੈਰੋਰਾਈਜ਼ ਕੀਤੇ ਜਾ ਰਹੇ ਆ। ਹਾਲਾਤ ਜਿਹੜੇ ਆ ਇਸ ਤਰ੍ਹਾਂ ਦੇ ਬਣੇ ਹੋਏ ਆ ਕਿ ਲੱਗਦਾ ਨਹੀਂ ਕਿ ਅਸੀਂ ਅਮਰੀਕਾ ਵਿੱਚ ਰਹਿ ਰਹੇ ਆ, ਕਿਸੇ ਹੋਰ ਹੀ ਕੰਟਰੀ ਦੇ ਵਿੱਚ ਬੈਠੇ ਹੋਏ ਆ। ਤੇ ਇਹਦੇ ਇਹਨਾਂ ਹਾਲਾਤਾਂ ਕਰਕੇ ਜਿਹੜੇ ਆ ਲੋਕ ਬਹੁਤ ਡਰੇ ਹੋਏ ਆ ਤੇ ਉਹ ਟਰੰਪ ਪ੍ਰਸ਼ਾਸਨ ਨੂੰ ਗੱਦੀ ਤੋਂ ਲਾਹੁਣਾ ਚਾਹੁੰਦੇ ਆ। ਤੇ ਇਸੇ ਕਰਕੇ ਆਪਾਂ ਗੱਲ ਕਰ ਰਹੇ ਸੀਗੇ ਕਿ ਜੇ ਮਿਡ ਟਰਮ ਦੇ ਤੱਕ ਇਹੋ ਕੁਝ ਚੱਲਦਾ ਰਿਹਾ ਤੇ ਲੱਗਦਾ ਆ ਕਿ ਟਰੰਪ ਜਿਹੜੇ ਰਿਪਬਲਿਕਨਸ ਹੈਗੇ ਉਹਨਾਂ ਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ, ਕਿਉਂਕਿ ਤੁਸੀਂ ਜਿਸ ਤਰ੍ਹਾਂ ਮਰਜ਼ੀ ਤਰੀਕੇ ਦੇ ਨਾਲ ਜੇ ਤੁਸੀਂ ਕੋਈ ਕੰਮ ਕਰਨਾ ਹੈ ਤੇ ਕਰੋ, ਜੇ ਐਦਾਂ ਤੁਸੀਂ ਲੋਕਾਂ ਨੂੰ ਡਰਾ ਡਰਾ ਕੇ, ਕੁੱਟ-ਕੁੱਟ ਕੇ, ਮਾਰ-ਮਾਰ ਕੇ ਫੜਨਾ, ਉਹਦੇ ਨਾਲ ਬੱਚਿਆਂ ਦੇ ਸਾਹਮਣੇ ਐਦਾਂ ਕਿਸੇ ਨੂੰ ਕੁੱਟਣਾ, ਮਾਰਨਾ, ਘੜੀਸਣਾ, ਉਹ ਇਸ ਤਰ੍ਹਾਂ ਕੀਤਾ ਜਾ ਰਿਹਾ ਜਿੱਦਾਂ ਸਾਰੇ ਲੋਕ ਹੀ ਕ੍ਰਿਮੀਨਲ ਹੈਗੇ ਆ।
ਸੋ ਇਹ ਕਾਫੀ ਕੁਝ ਹੋ ਰਿਹਾ ਜੀ। ਮਿਨੀਐਪੋਲਿਸ ਦੀਆਂ ਤੁਸੀਂ ਖਬਰਾਂ ਜਾ ਕੇ ਵੇਖੋ, ਬਹੁਤ ਡਰਾਉਣੀਆਂ ਖਬਰਾਂ ਹੈਗੀਆਂ। ਅੱਗਾਂ ਲਾਈਆਂ ਜਾ ਰਹੀਆਂ, ਵਹੀਕਲ ਤੋੜੇ ਜਾ ਰਹੇ ਆ, ਕਿਤੇ ਉਹਨਾਂ ਦੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ, ਜਿਹੜੇ ਅੱਖਾਂ ਦੇ ਵਿੱਚ ਜਿਹੜੀ ਮਿਰਚਾਂ ਦੀ ਸਪਰੇਅ ਕੀਤੀ ਜਾ ਰਹੀ ਹੈ ਜਿਹੜੇ ਪ੍ਰੋਟੈਸਟਰ ਹੈਗੇ ਆ। ਸੋ ਬਹੁਤ ਕੁਝ ਉੱਥੇ ਹੋ ਰਿਹਾ ਝੰਡ ਸਾਹਿਬ, ਰਾਤ ਦਿਨ ਉੱਥੇ ਇੰਨਾ ਕੁ ਚੱਲਦਾ ਪਿਆ ਆ ਕਿ ਆਪਾਂ ਤਾਂ ਸਿਰਫ ਵੀਡੀਓ ਦੇਖ ਰਹੇ ਹਾਂ, ਜਿਹੜੇ ਉੱਥੇ ਲੋਕ ਰਹਿੰਦੇ ਆ ਉਹ ਕੀ ਦੱਸਦੇ ਆ ਜਾ ਕੇ ਉੱਥੇ ਪਤਾ ਲੱਗ ਸਕਦਾ, ਪਰ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਕੋਈ ਚੰਗੀਆਂ ਨਹੀਂ ਆ ਰਹੀਆਂ। ਬਹੁਤ ਕੁਝ ਡਰਾਵਣਾ ਜਿਹੜਾ ਸਾਹਮਣੇ ਆ ਰਿਹਾ, ਤੇ ਜੇ ਇਹੋ ਕੁਝ ਕੈਲੀਫੋਰਨੀਆ ਵਿੱਚ ਹੁੰਦਾ ਤਾਂ ਤੁਸੀਂ ਆਪੇ ਦੇਖ ਲਓ ਕਿ ਹਾਲਾਤ ਕਿੱਦਾਂ ਦੇ ਹੋ ਸਕਦੇ ਹੈਗੇ ਆ।